ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ, ਬਰਸਾਤਾਂ ਦੇ ਦਿਨਾਂ ਵਿੱਚ ਘਰ ਦੀਆਂ ਛੱਤਾਂ 'ਚ ਪਾਣੀ ਅੰਦਰ ਚਲ ਜਾਂਦਾ ਆ ਤੇ ਸਲਾਬਾ ਹੋ ਜਾਂਦਾ ਆ। ਤੇ ਮੈਂ ਤੁਹਾਨੂੰ ਵੀਡੀਓ 'ਚ ਦੱਸਾਂਗੀ ਵੀ ਅਸੀਂ ਇਹ ਜਿਹੜੀਆਂ ਦਰਾਰਾਂ ਹੁੰਦੀਆਂ ਨੇ, ਇਹਨੂੰ ਕਿੱਦਾਂ ਕਵਰ ਕਰਨਾ। ਬਰਸਾਤਾਂ ਆਉਣ ਤੋਂ ਪਹਿਲਾਂ ਹੀ ਤੁਸੀਂ ਇਸ ਦਰਾਰਾਂ ਨੂੰ ਭਰ ਸਕਦੇ ਹੋ ਤੇ ਤੁਹਾਡੇ ਅੰਦਰ ਸਲਾਬਾ ਬਿਲਕੁਲ ਵੀ ਨਹੀਂ ਜਾਏਗਾ। ਬਰਸਾਤਾਂ ਦੇ ਦਿਨਾਂ ਵਿੱਚ ਜਦੋਂ ਕੰਧ ਦੇ ਨਾਲ ਕੰਧ ਹੁੰਦੀ ਆ ਤੇ ਵਿੱਚ ਗੈਪ ਰਹਿੰਦਾ ਆ, ਤੇ ਉਸ ਗੈਪ ਦੇ ਵਿੱਚ ਮੀਂਹ ਦਾ ਪਾਣੀ ਚਲ ਜਾਂਦਾ ਤੇ ਸਾਡੇ ਅੰਦਰ ਘਰ ਵਿੱਚ ਸਲਾਬਾ ਆ ਜਾਂਦਾ ਆ। ਅੱਜ ਅਸੀਂ ਤੁਹਾਨੂੰ ਉਸ ਸਲਾਬੇ ਦਾ ਬਹੁਤ ਵਧੀਆ ਤਰੀਕਾ ਦੱਸਾਂਗੇ। ਅਸੀਂ ਲੈਣੀ ਇੱਕ ਪੁਰਾਣੀ ਬਾਲਟੀ, ਇਹਦੇ ਵਿੱਚ ਪਾਵਾਂਗੇ ਅਸੀਂ ਸੀਮਟ। ਅਸੀਂ ਉਹ ਵਾਲਾ ਸੀਮਟ ਲੈਣਾ ਜਿਹੜਾ ਇੱਟਾਂ ਨੂੰ ਲੱਗਦਾ ਹੈ। ਦੇਖੋ, ਅਸੀਂ ਦੋ ਮੱਗ ਸੀਮਟ ਦੇ ਲੈ ਲਿਆ ਤੇ ਇੱਕ ਮੱਗ ਦੇ 'ਚ ਅਸੀਂ ਪਾਣੀ ਪਾਵਾਂਗੇ। ਇਹ ਦੇਖੋ, ਇੱਕ ਮੱਗ ਅਸੀਂ ਪਾਣੀ ਲੈ ਲਿਆ ਤੇ ਇਹਦੇ 'ਚ ਪਾ ਦਾਂਗੇ। ਕਿਸੇ ਲੱਕੜੀ ਦੇ ਨਾਲ ਜਾਂ ਹੱਥ ਨਾਲ ਵੀ ਤੁਸੀਂ ਇਸ ਨੂੰ ਘੋਲ ਸਕਦੇ ਹੋ। ਇਹਨੂੰ ਨਾ ਤੇ ਬਹੁਤਾ ਸੰਘਣਾ ਘੋਲਣਾ ਤੇ ਨਾ ਹੀ ਪਤਲਾ ਰੱਖਣਾ ਆ, ਮੀਡੀਅਮ ਜਿਹਾ ਘੋਲਣਾ ਆ। ਇਹ ਦੇਖੋ, ਇਹਨੂੰ ਇਦਾਂ ਦਾ ਰੱਖਣਾ। ਤੇ ਹੁਣ ਅਸੀਂ ਤੁਹਾਨੂੰ ਦੱਸਾਂਗੇ ਇਹਨੂੰ ਕਿੱਦਾਂ ਲਗਾਉਣਾ। ਇੱਕ ਲੈਣਾ ਅਸੀਂ ਬਰਸ਼ ਤੇ ਬਰਸ਼ ਦੇ ਨਾਲ ਹੀ ਚਾਰੇ ਪਾਸੇ ਸੀਮਟ ਨੂੰ ਲਾਵਾਂਗੇ ਜਿੱਥੇ ਅਸੀਂ ਸੀਮਟ ਲਗਾਉਣਾ ਆ। ਤੇ ਸੀਮਟ ਲਾਉਣ ਤੋਂ ਪਹਿਲੇ ਕੰਧ ਦੇ ਆਲੇ ਦੁਆਲੇ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ। ਹੁਣ ਲੈਣਾ ਅਸੀਂ ਇੱਕ ਬਰਸ਼, ਬਰਸ਼ ਦੇ ਨਾਲ ਅਸੀਂ ਕੰਧ ਦੇ ਨਾਲ ਨਾਲ ਸੀਮਟ ਲਗਾਵਾਂਗੇ। ਇਹ ਦੇਖੋ, ਇੱਦਾਂ ਲਗਾਉਣਾ ਤੁਸੀਂ। ਇਸ ਤਰ੍ਹਾਂ ਸੀਮਟ ਲਾਉਣ ਨਾਲ ਤੁਹਾਡੇ ਕਮਰਿਆਂ 'ਚ ਬਿਲਕੁਲ ਵੀ ਸਲਾਬਾ ਨਹੀਂ ਜਾਏਗਾ ਤੇ ਮਕਾਨ ਦੀ ਮਿਆਦ ਵੀ ਵੱਧ ਜਾਏਗੀ। ਇਸ ਤਰੀਕੇ ਨਾਲ ਅਸੀਂ ਸਾਰੇ ਕੋਠੇ ਨੂੰ ਸੀਮਟ ਲਗਾਵਾਂਗੇ ਤੇ ਤੁਹਾਡਾ ਕੋਠਾ ਕਦੇ ਵੀ ਚੋਏਗਾ ਨਹੀਂ ਤੇ ਨਾ ਹੀ ਸਲਾਬਾ ਆਏਗਾ। ਇਹ ਕੰਮ ਤੁਸੀਂ ਬਰਸਾਤਾਂ ਤੋਂ ਪਹਿਲੇ ਹੀ ਕਰ ਲੈਣਾ ਚਾਹੀਦਾ ਆ, ਫਿਰ ਤੁਹਾਡੇ ਬਿਲਕੁਲ ਵੀ ਸਲਾਬਾ ਨਹੀਂ ਆਏਗਾ। ਇਹ ਕੰਮ ਕਰਨ ਲੱਗੀ ਤੇ ਮੈਂ ਸੋਚਿਆ ਕਿ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ। ਇਹ ਦੇਖੋ, ਇੱਥੇ ਤਰੇੜਾਂ ਨੇ ਤੇ ਅਸੀਂ ਇੱਦਾਂ ਦਾ ਸੀਮਟ ਨਾਲ ਭਰ ਦਾਂਗੇ। ਇਹ ਦੇਖੋ, ਤਰੇੜਾਂ ਜਿਹੜੀਆਂ ਸਾਰੀਆਂ ਕਵਰ ਹੋ ਗਈਆਂ ਨੇ।
ਇਹ ਦੇਖੋ, ਅਸੀਂ ਗਮਲੇ ਪਰੇ ਕਰਕੇ ਸਾਰਾ ਹੀ ਸੀਮਟ ਲਗਾ ਦਿੱਤਾ ਆ। ਇਹ ਤੁਸੀਂ ਦੇਖਦੇ ਪਏ ਹੋ। ਪਹਿਲੇ ਅਸੀਂ ਥੱਲੇ ਲਗਾਇਆ ਸੀ ਤੇ ਹੁਣ ਉੱਪਰਲੀ ਛੱਤ 'ਚ ਲਗਾਉਂਦੇ ਪਏ। ਅਸੀਂ ਸਾਰੇ ਹੀ ਕੋਠੇ ਦੇ ਉੱਪਰ ਸੀਮਟ ਲਗਾਵਾਂਗੇ। ਹਰ ਬਰਸਾਤਾਂ 'ਚ ਇਹਨੂੰ ਲਗਾ ਲਿਆ ਕਰਿਓ।
ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਮੇਰਾ ਤਰੀਕਾ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਮੈਂ ਤੇ ਆਪਣੇ ਕੋਠੇ 'ਤੇ ਇਹੀ ਬਰਸਾਤਾਂ ਦੇ ਦਿਨਾਂ 'ਚ ਇਹ ਕੰਮ ਕਰਨੀ ਆ। ਤੁਸੀਂ ਵੀ ਇਸ ਤਰ੍ਹਾਂ ਕਰਿਓ, ਤੁਹਾਡੇ ਵੀ ਸਲਾਬਾ ਤੇ ਕੰਧਾਂ 'ਚ ਪਾਣੀ ਨਹੀਂ ਸਿੰਮੇਗਾ।